ਕਲਿਯੁਗ ਦੇ ਇਸ ਯੁੱਗ ਵਿੱਚ ਤਾਂ ਰੱਬ ਦਾ ਘਰ ਵੀ ਚੋਰਾਂ ਦੇ ਹੱਥੋਂ ਸੁਰੱਖਿਅਤ ਨਹੀਂ ਹੈ। ਬੀਤੀ ਰਾਤ ਚੋਰਾਂ ਨੇ ਨੰਗਲ ਊਨਾ ਮੁੱਖ ਮਾਰਗ ਤੇ ਸ਼ਿਵਾਲਿਕ ਐਵੀਨਿਊ ਨੇੜੇ ਪੰਚ ਮੁਖੀ ਵੀਰ ਹਨੂਮਾਨ ਮੰਦਿਰ ਦਾ ਗੱਲਾ ਜੈਕ ਨਾਲ ਤੋੜ ਕੇ ਨਕਦੀ ਚੋਰੀ ਕਰ ਲਈ ਅਤੇ ਫਰਾਰ ਹੋ ਗਏ। ਚੋਰਾਂ ਨੇ ਪਹਿਲਾਂ ਮੰਦਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਕੁਨੈਕਸ਼ਨ ਕੱਟੇ ਅਤੇ ਫਿਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਵੀ ਇਸ ਮੰਦਰ 'ਚ ਚੋਰੀ ਦੀ ਅਜਿਹੀ ਘਟਨਾ ਵਾਪਰ ਚੁੱਕੀ ਹੈ। ਪੁਲਿਸ ਚੌਕੀ ਨਿਯਾ ਨੰਗਲ ਦੇ ਅਧਿਕਾਰੀਆਂ ਨੇ ਮੌਕੇ ਦਾ ਜਾਇਜ਼ਾ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇਹ ਲੀਵਰ ਇਦਾਂ ਉੱਪਰ ਨੂੰ ਚੱਕ ਹੋ ਗਏ ਸੀ। ਬੰਦੇ ਦਾ ਕੰਮ ਅਠਾਈ ਅਠਾਈ ਦੀ ਰਾਤ ਨੂੰ ਇਹ ਚੋਰੀ ਹੋਈ ਹੈ ਤੇ ਮੇਰੇ ਮੈਨੂੰ ਸਵੇਰੇ ਛੇ ਵਜੇ ਮੇਰੇ ਸਾਥੀ ਜਿਹੜੇ ਸੈਰ ਕਰਨ ਆਉਂਦੇ ਆ, ਉਹਨਾਂ ਤੋਂ ਪਤਾ ਲੱਗਿਆ ਵੀ ਸ਼ਰਮਾ ਜੀ, ਤੁਹਾਡੇ ਮੰਦਿਰ ਦਾ ਗੱਲਾ ਕਿਸੇ ਨੇ ਤੋੜ ਦਿੱਤਾ। ਅਸੀਂ ਮੰਦਿਰ 'ਚ ਸੀਸੀਟੀਵੀ ਵੀ ਲਗਾਇਆ ਹੋਇਆ, ਪਰ ਚੋਰਾਂ ਨੇ ਪਹਿਲਾਂ ਤਾਰਾਂ ਕੱਟਤੀਆਂ। ਫਿਰ ਅਸੀਂ ਆਪਣੀ ਪੜਤਾਲ ਕਰਨ ਤੋਂ ਬਾਅਦ ਪੁਲਿਸ ਸਟੇਸ਼ਨ ਨੇ ਨੰਗਲ ਰਿਪੋਰਟ ਲਿਖਾਈ ਤੇ ਥਾਣੇਦਾਰ ਸਾਹਿਬ ਮਿਲੇ, ਕਹਿੰਦੇ ਅਸੀਂ ਗੱਡੀ ਲੈ ਕੇ ਆ ਰਹੇ ਹਾਂ। ਫਿਰ ਉਹ ਆਏ, ਉਹਨਾਂ ਮੌਕਾ ਵੀ ਦੇਖਿਆ, ਫਿਰ ਉਹਨਾਂ ਨੋਟ ਕਰ ਲਿਆ। ਕਹਿੰਦੇ ਅਸੀਂ ਜਿਹੜੇ ਸਾਡੇ ਸਰਕਾਰੀ ਸੀਸੀਟੀਵੀ ਲੱਗੇ ਆ ਨਾ, ਉਹਨਾਂ 'ਚ ਵੀ ਛਾਣਬੀਣ ਕਰਾਂਗੇ ਵੀ ਜਿਹੜਾ ਸੰਭਾਵਿਤ ਚੋਰ ਕੌਣ ਹੋ ਸਕਦਾ। ਦੇਖੋ ਜੀ, ਗੱਲੇ 'ਚ ਪੈਸੇ ਹੋਣ ਕੋਈ ਕਹਿ ਨਹੀਂ ਸਕਦੇ, ਪਰ ਅਸੀਂ ਪਿਛਲੇ ਮੰਗਲਵਾਰ ਦਸ ਵਜੇ ਪੈਸੇ ਨਿਕਾਲ ਕੇ ਲੈ ਕੇ ਗਏ ਸੀ ਔਰ ਅਮੂਮਨ ਸਾਢੇ ਤਿੰਨ ਹਜ਼ਾਰ, ਚਾਰ ਹਜ਼ਾਰ ਮੰਗਲਵਾਰ ਦੇ ਰਾਤ ਨੂੰ ਹੁੰਦੇ ਆ। ਮੰਗਲਵਾਰ ਹੀ ਜ਼ਿਆਦਾ ਪੈਸੇ ਚੜਾਵਾ ਚੜ੍ਹਦਾ ਜੀ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜਿਹਨੇ ਚੋਰਾਂ ਨੇ ਪਿੱਛੇ ਚੋਰੀ ਕੀਤੀ ਉਹੀ ਚੋਰ ਹੋਣ ਹੋਣਗੇ, ਕਿਉਂਕਿ ਸੰਬਲ ਸੱਬਲ ਨਾਲ ਲ- ਗੱਲਾ ਨਹੀਂ ਟੁੱਟਿਆ, ਇਹ ਜੈਕ ਲਾ ਕੇ ਲੀਵਰ ਤੋੜੇ ਗਏ ਆ। ਲੀਵਰ ਵੀ ਟੁੱਟੇ ਨਹੀਂ ਹੈ, ਮੁੜ ਗਏ। ਇਹ ਬੜੇ ਅਫਸੋਸ ਦੀ ਗੱਲ ਆ।
ਇਸ ਨੇ ਭਗਵਾਨ ਦੇ ਘਰ ਨੂੰ ਵੀ ਨਹੀਂ ਬਖਸ਼ਿਆ। ਪਹਿਲੇ ਵੀ ਪਹਿਲੇ ਵੀ ਮੇਰੇ ਖਿਆਲ ਦੋ ਸਾਲ ਪਹਿਲੇ ਇਹ ਇਸ ਤਰ੍ਹਾਂ ਹੀ ਗੱਲਾ ਤੋੜ ਕੇ ਲੈ ਗਏ ਸੀਗੇ ਤੇ ਹੁਣ ਫੇਰ ਉਹੀ ਸੇਮ ਰਿਪੀਟ ਹੀ ਉਸ- ਹੋਇਆ ਹੈ ਕਿ ਇਹਦੀ ਪੂਰੀ ਛਾਨਬੀਨ ਕਰਨ ਤੇ ਪਤਾ ਲਗਾਉਣ ਵੀ ਕਿਹਨੇ ਕੀਤਾ ਹੈ।